ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਾਈ ਨੇ ਜਿਹੜਾ ਮੋਟਰਸਾਈਕਲ ਸਟਾਰਟ ਕਰ ਦਿੱਤਾ ਹੈ ਤੇ ਦੂਜੇ ਪਾਸੇ ਇਸਨੇ ਇੱਕ ਵਾਰ ਫਿਰ ਇਹਨੇ ਚਲਾਇਆ ਅਤੇ ਕਲੱਚ ਇਹਨੇ ਦੱਬਿਆ ਤੇ ਦੇਖ ਸਕਦੇ ਹੋ ਕਿ ਪਹਿਲੀ ਕਿੱਕ ਤੇ ਸਟਾਰਟ ਹੈ।
ਇਹਦੇ ਕੋਈ ਉਰੇ ਹਾਰਨ ਨਹੀਂ ਹੈਗਾ, ਕੋਈ ਇਹਦੇ ਸੁੱਚ ਨਹੀਂ ਹੈਗੀ ਆਪਣਾ ਲਾਈਟ ਵਾਲੀ, ਇਹ ਚਾਬੀ ਤੇ ਹੀ ਹੈ ਜੀ ਸਾਰਾ।
ਹੂੰ ਹੂੰ ਅੱਛਾ
ਆ ਇੱਥੇ ਸਟਾਰਟ ਹੋਊਗਾ, ਇੱਥੇ ਇਹਦਾ ਸਾਰੀਆਂ ਲਾਈਟਾਂ ਲੂਟਾਂ ਚੱਲ ਪੈਣਗੀਆਂ। ਇੱਥੇ ਫੋਰ ਤੇ ਜਾ ਕੇ ਫਿਰ ਇਹ ਵਨ ਟੂ ਥ੍ਰੀ ਫੋਰ ਹੈ ਜੀ ਇਹਤੇ ਫੰਕਸ਼ਨ।
ਅੱਛਾ,
ਵਨ ਤੇ ਸਟਾਰਟ ਹੋਊਗਾ ਜੀ, ਟੂ ਤੇ ਇਹਦੇ ਸਾਰੀਆਂ ਲਾਈਟਾਂ ਚੱਲ ਪੈਣਗੀਆਂ, ਥ੍ਰੀ ਤੇ ਜਾ ਕੇ ਬੰਦ ਹੋ ਜਾਊਗਾ ਇਹ।
ਅੱਛਾ,
ਤੇ ਫਿਰ ਇਹਦਾ ਕਿੱਕ ਦੇ ਵਿੱਚ ਹੈ, ਇਹੀ ਕਿੱਕ ਹੈ, ਇਹੀ ਗੇਅਰ ਹੈ, ਇਹੀ ਕਲੱਚ ਹੈ।
ਇਹੀ
ਡਬਲ ਕਲੱਚ ਮੋਟਰਸਾਈਕਲ ਹੈ ਇਹ, ਹੱਥ 'ਚ ਵੀ ਕਲੱਚ ਹੈ, ਇਹਦੇ ਪੈਰ 'ਚ ਵੀ ਕਲੱਚ ਹੈ। ਜਿੰਨਾ ਚਿਰ ਤੁਸੀਂ ਇਹਨੂੰ ਨਿਊਟਰਲ ਨਹੀਂ ਕਰਦੇ ਗੇ, ਉਨਾ ਚਿਰ ਇਹ ਚੱਲਦਾ ਨਹੀਂ ਹੈਗਾ।
ਪ੍ਰਭਜੋਤ, ਜਦੋਂ ਤੁਸੀਂ ਇੱਥੇ ਗੇੜਾ ਲਗਾਉਣ ਜਾਂਦੇ ਹੋ ਮੋਟਰਸਾਈਕਲ ਤੇ, ਕਿਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ?
ਮੈਨੂੰ ਇੱਦਾਂ ਲੱਗਦਾ ਜਦੋਂ ਮੈਂ ਇੱਥੇ ਬਹਿੰਦੀ ਹਾਂ ਵੀ ਜਿਵੇਂ ਮੈਂ ਆਪਦੇ ਦਾਦਾ ਪੜਦਾਦਾ ਦੀ ਗੋਦੀ ਵਿੱਚ ਬੈਠੀ ਹਾਂ।
ਹਾਂ,
ਕਹਿੰਦੇ ਕਿਰਾਇਆ ਦੇ ਦਾਂਗੇ ਤੁਹਾਨੂੰ ਪੰਜ ਹਜ਼ਾਰ ਰੁਪਏ ਇੱਕ ਦਿਨ ਦਾ ਦੇਵਾਂਗੇ। ਸਾਨੂੰ ਕੀਮਤ ਲਾਉਂਦੇ ਤਿੰਨ ਲੱਖ, ਚਾਰ ਲੱਖ ਰੁਪਈਆ, ਪੰਜ ਲੱਖ ਤੱਕ ਵੀ ਕੀਮਤ ਲਾਉਂਦੇ, ਅਸੀਂ ਵੇਚਦੇ ਨਹੀਂ ਗੇ ਜੀ। ਇਹ ਚੀਜ਼ ਮਿਲਦੀ ਨਹੀਂ ਜੀ। ਨਹੀਂ ਆਇਆ ਜੀ, ਮੇਰਾ ਮਨ ਨਹੀਂ ਜਿੰਨੇ ਚੱਕਰ ਤਾਂ ਮੈਂ ਜਿਉਂਦਾ ਜੀ ਉਹਨਾਂ ਚੱਕਰ। ਹੁਣ ਅੱਗੇ ਜਵਾਕਾਂ ਦੀ ਮਰਜ਼ੀ ਹੈ ਜੀ, ਪਿੱਛੇ ਮੇਰਾ ਮਨ ਨਹੀਂ ਹੈਗਾ ਵੀ ਆਹ ਸੀ ਮੇਰੇ ਡੈਡੀ ਨੇ ਵੀ ਚਲਾਇਆ ਹੈਗਾ, ਇਹ ਦੋ ਹਜ਼ਾਰ ਤੱਕਰ ਚਲਾਇਆ ਇਹ ਮੋਟਰਸਾਈਕਲ।
ਫਿਰ ਕਿੱਥੇ ਘੁੰਮਣ ਜਾਂਦੇ ਹੋ?
ਅਸੀਂ ਇੱਥੇ ਵਗ ਜਾਂਦੇ ਹਾਂ, ਇੱਥੇ ਇੱਕ ਗਰਾਊਂਡ ਆ, ਉੱਧਰ ਵੀ ਵਗ ਜਾਂਦੇ ਹਾਂ ਅਸੀਂ ਘੁੰਮਣ। ਫਿਰ ਮੇਰੇ ਡੈਡੀ ਕਹਿ ਦਿੰਦੇ ਨੇ ਵੀ ਇਹਨੂੰ ਚਲਾ ਕੇ ਦੇਖ, ਮੈਂ ਫਿਰ ਮੈਂ ਇਹਨੂੰ ਚਲਾਉਂਦੀ।
ਤੈਨੂੰ ਆਂਦਾ ਚਲਾਉਣਾ?
ਹਾਂ ਜੀ, ਇਹ ਨਾ ਜੀ ਬਾਹਰ ਦੀ ਟੈਕਨੋਲੋਜੀ ਹੈ ਜੀ। ਇਹ ਤੋਂ ਪਹਿਲਾਂ ਜਾਵਾ ਆਉਂਦਾ ਸੀ, ਇਹ ਚੈਕੋਸਲੋਵਾਕੀਆ ਦੇਸ਼ ਦਾ ਜੀ, ਬਾਹਰ ਹੈ ਜੀ ਕੋਈ, ਤੇ ਇਹਨਾਂ ਦਾ ਜਾਵਾ ਆਉਂਦਾ ਸੀ ਜੀ ਪਹਿਲਾਂ, ਬਾਹਰੋਂ ਇੰਪੋਰਟ ਹੋ ਕੇ ਆਉਂਦੇ ਹੁੰਦੇ ਜੀ ਇੱਧਰ। ਜਾਂ ਤਾਂ ਮਿਲਟਰੀ ਵਾਲਿਆਂ ਕੋਲ ਹੁੰਦੇ ਮੋਟਰਸਾਈਕਲ, ਜਾਂ ਕੋਈ ਵੱਡਾ ਬੰਦਾ ਹੁੰਦਾ ਜਿਵੇਂ ਪੰਜ ਸੌ ਕਿੱਲਾ ਜ਼ਮੀਨ ਦਾ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਮਿਲਾਉਂਦੇ ਹਾਂ ਸੰਗਰੂਰ ਦੇ ਇੱਕ ਨੌਜਵਾਨ ਨਾਲ, ਜਿਸ ਨੇ ਆਪਣੇ ਪਿਓ ਦਾਦੇ ਦੀ ਜਾਇਦਾਦ ਨਹੀਂ, ਜਿਹੜੇ ਉਹਨਾਂ ਦੇ ਮੋਟਰਸਾਈਕਲ ਸਾਧਨ ਸੀ, ਉਹਨਾਂ ਨੂੰ ਸਾਂਭ ਰੱਖਿਆ ਹੈ ਆਪਣੀ ਜਾਨ ਤੋਂ ਵੀ ਵੱਧ। ਜਦ ਕਿ ਇਸ ਜੇ ਆਪਾਂ ਕਹੀਏ ਮੋਟਰਸਾਈਕਲਾਂ ਦਾ, ਇਹਨੂੰ ਲੱਖਾਂ ਦੇ ਹਿਸਾਬ ਨਾਲ ਪੈਸੇ ਲੋਕ ਦੇਣ ਲਈ ਤਿਆਰ ਹਨ, ਪਰ ਇਸ ਨੇ ਆਖਣਾ ਹੈ ਕਿ ਇਹ ਮੇਰੇ ਪਿਓ ਦਾਦੇ ਦੀ ਨਿਸ਼ਾਨੀ ਹੈ, ਜਿਸ ਨੂੰ ਮੈਂ ਕਿਸੇ ਹਾਲਤ 'ਚ ਜਾਂ ਕਿਸੇ ਵੀ ਕੀਮਤ 'ਤੇ ਨਹੀਂ ਵੇਚਾਂਗਾ। ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਬਾਈ ਦੇ, ਦੇਖੋ ਕਿਸ ਤਰ੍ਹਾਂ ਪੂਰੇ ਲਗਨ ਨਾਲ ਇਸ 'ਤੇ ਮੋਟਰਸਾਈਕਲਾਂ 'ਤੇ ਰੋਜ਼ ਕੱਪੜਾ ਮਾਰਦਾ ਹੈ ਸਵੇਰੇ ਉੱਠਣ ਸਾਰ ਹੀ, ਅਤੇ ਕਿਸ ਤਰ੍ਹਾਂ ਜਿਸ ਤਰ੍ਹਾਂ ਕਿ ਅੱਜ ਹੀ ਏਜੰਸੀ ਦੇ ਵਿੱਚੋਂ ਕਢਾਇਆ ਹੋਵੇ ਮੋਟਰਸਾਈਕਲ, ਉਸ ਤਰ੍ਹਾਂ ਦੇ ਇਸ ਮੋਟਰਸਾਈਕਲ ਦੇ ਆ। ਠੀਕ ਹੈ, ਟਾਈਮ ਪੀਰੀਅਡ ਦੇ ਹਿਸਾਬ ਨਾਲ ਮੋਟਰਸਾਈਕਲ 'ਤੇ ਕਿਤੇ ਨਾ ਕਿਤੇ ਜੇ ਆਪਾਂ ਕਹੀਏ, ਇਹ ਆਪਾਂ ਕਹਿ ਸਕਦੇ ਕਿ ਸਮੈਲਾ ਹੋਇਆ, ਪਰ ਸਾਂਭ ਦੇਖ ਸਕਦੇ ਹੋ ਆਪਣੇ ਮੂੰਹ 'ਚੋਂ ਬੋਲਦੀ ਹੈ। ਬਾਈ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਦਾ ਗੁਰਜੀਤ ਸਿੰਘ ਜੀ।
ਕੀ ਨਾਮ ਵੀਰੇ? ਗੁਰਜੀਤ ਜੀ, ਕਿਹੜਾ ਮਾਡਲ ਮੋਟਰਸਾਈਕਲ ਹੈ ਜੀ?
ਇਹ ਮਾਡਲ ਹੋਊਗਾ ਜੀ ਬਿਆਸੀ।
ਅੱਛਾ ਜੀ, ਇਹ ਕਿਹਨੇ ਲਿਆ ਸੀ ਬਾਈ?
ਇਹ ਮੇਰੇ ਦਾਦਾ ਜੀ ਕੋਲ ਹੁੰਦਾ ਸੀਗਾ ਜੀ ਪਹਿਲਾਂ, ਸਾਡੇ ਖੜਾ ਰਿਹਾ ਜੀ ਪਿੱਛੇ ਬਹੁਤ ਸਾਲ, ਪੁਰਾਣਾ ਜੀ।
ਹਾਂ ਹਾਂ,
ਫਿਰ ਇਹਦਾ ਸਮਾਨ ਨਹੀਂ ਮਿਲਿਆ ਹੈਗਾ ਜੀ।
ਅੱਛਾ ਜੀ।
ਦੋ ਹਜ਼ਾਰ ਦਸ ਤੱਕਰ ਜੀ।
ਹਾਂ ਹਾਂ।
ਦੋ ਹਜ਼ਾਰ ਦਸ 'ਚ ਇਹਦਾ ਕਰੇਜ ਆਇਆ ਜੀ, ਤਿਆਰ ਹੋਣ ਲੱਗ ਗਿਆ ਸੀ, ਦੇਖੇ ਪਟਿਆਲੇ ਵੀ, ਮੋਗੇ ਵੀ। ਫਿਰ ਅਸੀਂ ਪਤਾ ਕਰਿਆ ਜੀ ਇਹਦਾ ਸਮਾਨ, ਉਹ ਕਹਿੰਦੇ ਚੱਲਦਾ ਹੋ ਜਾਊਗਾ। ਫਿਰ ਅਸੀਂ ਦੋ ਹਜ਼ਾਰ ਨੌ 'ਚ ਤਿਆਰ ਕਰਾਇਆ ਜੀ ਇਹ।
ਅੱਛਾ ਜੀ।
ਇਹ ਉਦੋਂ ਦੀ ਚੱਲਦਾ ਜੀ ਵਧੀਆ। ਅਸੀਂ ਮਾੜਾ ਮੋਟਾ ਜਿਵੇਂ ਰਿਸ਼ਤੇਦਾਰੀ 'ਚ ਲੈ ਗਏ ਜਾਂ ਬਾਜ਼ਾਰ ਲੈ ਗਏ, ਸ਼ੌਂਕੀਆ ਤੌਰ 'ਤੇ ਹੀ ਰੱਖਿਆ ਜੀ।
ਹਾਂ ਬਈ, ਸਾਡੇ ਤੁਸੀਂ ਦ- ਸੁਣਿਆ, ਅਸੀਂ ਸੁਣਿਆ ਕਿ ਇਹਦਾ ਯਾਰ ਕਲੱਚ ਹੀ ਨਹੀਂ ਹੈਗਾ ਕੋਈ।
ਹਾਂ ਜੀ, ਇਹ ਨਾ ਜੀ ਬਾਹਰ ਦੀ ਟੈਕਨੋਲੋਜੀ ਹੈ ਜੀ। ਇਹ ਤੋਂ ਪਹਿਲਾਂ ਜਾਵਾ ਆਉਂਦਾ ਸੀ।
ਕਿੱਥੋਂ ਦੇ ਇਹ?
ਇਹ ਚੈਕੋਸਲੋਵਾਕੀਆ ਦੇਸ਼ ਦਾ ਜੀ, ਬਾਹਰ ਹੈ ਜੀ ਕੋਈ।
ਅੱਛਾ।
ਅਤੇ ਇਹਨਾਂ ਦਾ ਜਾਵਾ ਆਉਂਦਾ ਸੀ ਜੀ ਪਹਿਲਾਂ, ਬਾਹਰੋਂ ਇੰਪੋਰਟ ਹੋ ਕੇ ਆਉਂਦੇ ਹੁੰਦੇ ਜੀ ਇੱਧਰ। ਜਾਂ ਤਾਂ ਮਿਲਟਰੀ ਵਾਲਿਆਂ ਕੋਲ ਹੁੰਦੇ ਮੋਟਰਸਾਈਕਲ, ਜਾਂ ਕੋਈ ਵੱਡਾ ਬੰਦਾ ਹੁੰਦਾ ਜਿਵੇਂ ਪੰਜ ਸੌ ਕਿੱਲਾ ਜ਼ਮੀਨ ਦਾ ਹੈਗਾ, ਜਾਂ ਕੋਈ ਜ਼ਿਆਦਾ ਤਕੜਾ ਹੁੰਦਾ, ਉਹ ਫਿਰ ਬਾਹਰੋਂ ਇੰਪੋਰਟ ਕਰਕੇ ਮੋਟਰਸਾਈਕਲ ਆਉਂਦੇ ਹੁੰਦੇ ਜੀ ਇਹ ਪਹਿਲਾਂ।
ਹੂੰ।
ਇਹ ਪੁਰਾਣੀਆਂ ਆਪਣੇ ਫਿ- ਫਿਲਮਾਂ 'ਚ ਵੀ ਆ ਰਹੇ ਨੇ ਜੀ ਪੰਜਾਬੀਆਂ 'ਚ, ਜਿਹੜੀਆਂ ਹੁਣ ਫਿਲਮਾਂ ਬਣ ਰਹੀਆਂ ਨੇ ਜੀ ਆਪਣੇ।
ਅੱਛਾ ਜੀ। ਕਦੇ ਕੋਈ ਤੁਹਾਡੇ ਕੋਲੇ ਫਿਲਮ ਸਟਾਰ ਜਾਂ ਕੰਪਨੀ ਦੇ ਬੰਦੇ ਆਏ ਕਿ ਯਾਰ ਸਾਨੂੰ ਤੇਰਾ ਸਮਾਨ ਹੈ ਜਿਹੜਾ ਕਿਰਾਏ ਤੇ ਦੇ ਦੇ ਜਾਂ ਦੇਖਣ ਨੂੰ?
ਹਾਂ, ਆਉਂਦੇ ਨੇ ਜੀ, ਬਹੁਤ ਆਉਂਦੇ ਨੇ ਜੀ। ਕਹਿੰਦੇ ਕਿਰਾਇਆ ਦੇ ਦਾਂਗੇ ਤੁਹਾਨੂੰ, ਪੰਜ ਹਜ਼ਾਰ ਰੁਪਇਆ ਇੱਕ ਦਿਨ ਦਾ ਦੇਵਾਂਗੇ। ਸਾਨੂੰ ਕੀਮਤ ਲਾਉਂਦੇ ਤਿੰਨ ਲੱਖ, ਚਾਰ ਲੱਖ ਰੁਪਈਆ, ਪੰਜ ਲੱਖ ਤੱਕ ਵੀ ਕੀਮਤ ਲਾਉਂਦੇ, ਅਸੀਂ ਵੇਚਦੇ ਨਹੀਂ ਗੇ ਜੀ। ਇਹ ਚੀਜ਼ ਮਿਲਦੀ ਨਹੀਂ ਜੀ।
ਘਰਦੇ ਨਹੀਂ ਉਲਾਂਭਾ ਦਿੰਦੇ ਕਿ ਯਾਰ ਤੂੰ ਇਹ ਕਿੱਥੇ ਮਤਲਬ ਕਿ ਸਮਾਨ ਨੂੰ ਸਾਂਭੇ ਬੈਠ, ਵੇਚਦੇ ਚਾਰ ਪੈਸੇ ਆਣਗੇ ਘਰੇ?
ਨਹੀਂ ਐਂ ਜੀ, ਮੇਰਾ ਮਨ ਨਹੀਂ, ਜਿੰਨੇ ਚੱਕਰ ਤਾਂ ਮੈਂ ਜਿਉਂਦਾ ਜੀ ਉਹਨਾਂ ਚੱਕਰ। ਹੁਣ ਅੱਗੇ ਜਵਾਕਾਂ ਦੀ ਮਰਜ਼ੀ ਹੈ ਜੀ ਪਿੱਛੇ, ਮੇਰਾ ਮਨ ਨਹੀਂ ਹੈਗਾ ਵੀ, ਮੇਰੇ ਮਨ 'ਚ ਨਹੀਂ ਜੀ ਇਹ ਚੀਜ਼ਾਂ। ਅਸੀਂ ਦੇਖੀਆਂ ਨੇ, ਅਸੀਂ ਚਲਾਈਆਂ ਨੇ ਗੀਆਂ। ਹੁਣ ਉਹ ਮੋਟਰਸਾਈਕਲ 'ਤੇ ਸਾਡਾ ਬਚਪਨ ਗੁਜ਼ਰਿਆ ਜੀ। ਦੋ ਹਜ਼ਾਰ ਦੋ ਮਾਡਲ ਹੈ ਜੀ ਉਹ। ਫਿਰ ਮੇਰਾ ਪਚਾਨਵੇਂ ਛਿਆਨਵੇਂ ਦਾ ਜਨਮ ਹੈ ਜੀ, ਉਹਦੇ 'ਤੇ ਮੈਂ ਛੋਟਾ ਹੁੰਦਾ ਜਾਂਦਾ ਰਿਹਾ, ਮੰਨ ਲਓ ਆਉਂਦਾ ਰਿਹਾ ਹੈਗਾ ਜੀ। ਆਹ ਅਸੀਂ ਮੇਰੇ ਡੈਡੀ ਨੇ ਵੀ ਚਲਾਇਆ ਹੈਗਾ ਇਹ, ਦੋ ਹਜ਼ਾਰ ਤੱਕਰ ਚਲਾਇਆ ਇਹ ਮੋਟਰਸਾਈਕਲ।
ਕਿਤੇ ਨਾ ਕਿਤੇ ਪੁਰਾਣਿਆਂ ਦੀ ਬੰ- ਬਾਪੂ ਦਾਦੇ ਦੀ ਯਾਦ ਆਉਂਦੀ ਹੋਊਗੀ ਜਦੋਂ ਇਹ ਚੀਜ਼ਾਂ ਨੂੰ ਦੇਖਦੇ ਹੋ ਨਾ?
ਹਾਂ, ਆਉਂਦੀ ਹੈ ਜੀ, ਹੁਣ ਵੀ ਨਿਕਲਦੀ ਨਹੀਂ ਦਿਮਾਗ 'ਚੋਂ। ਸਾਡਾ ਦੁੱਧ ਦਾ ਕੰਮ ਤੀ, ਇਹ ਮੋਟਰਸਾਈਕਲ ਦਾ ਇੰਜਣ ਸੀ। ਇਹ ਤੋਂ ਪਹਿਲਾਂ ਇੱਕ ਮੋਟਰਸਾਈਕਲ ਹੋਰ ਸੀ ਸਾਡੇ ਕੋਲ ਪੁਰਾਣਾ ਗੋਲ ਟੈਂਕੀ ਵਾਲਾ, ਉਹਦਾ ਇੰਜਣ ਸੀਜ਼ ਹੋ ਗਿਆ ਜੀ ਰਾਹ 'ਚ ਧੂਰੀ ਕੋਲ ਜਾਂਦੇ ਦਾ, ਅਤੇ ਉੱਥੇ ਹੀ ਮੇਰੇ ਡੈਡੀ ਨੇ ਖੜ੍ਹਾ ਤਾ ਉਹਨੂੰ, ਨਵਾਂ ਮੋਟਰਸਾਈਕਲ ਕਢਾਇਆ ਇਹ ਵਾਲਾ ਸੀ ਏਜੰਸੀ 'ਚੋਂ ਕਢਾਇਆ, ਇਹ 'ਤੇ ਡੋਲੂ ਲੱਦੇ, ਦੁੱਧ ਦਾ ਕੰਮ ਚਲਾਇਆ ਇਹ ਮੋਟਰਸਾਈਕਲ।
ਪਹਿਲਾਂ ਆਪਾਂ ਤੁਹਾਡੇ ਇਹੀ ਮੋਟਰਸਾਈਕਲ ਤੇ ਆਉਂਦੇ ਹਾਂ। ਇਹ ਮੋਟਰਸਾਈਕਲ ਦੀਆਂ ਸਾਨੂੰ ਕੁਝ ਸਿਫਤਾਂ ਦੱਸੋ ਕਿ ਕੀ ਕੀ ਇਹ 'ਚ ਖਾਸੀਅਤ ਹੈ ਜਿਹੜੇ ਮੋਟਰਸਾਈਕਲ।
ਇਹ ਆਏਂ ਆ ਜੀ, ਹੁਣ ਆਪਾਂ ਕਹਿ ਦਿੰਦੇ ਹਾਂ ਵੀ ਫਲਾਣਾ ਹੋ ਗਿਆ, ਧਮਕਾ ਹੋ ਗਿਆ ਜੀ, ਅਤੇ ਬਾਹਰਲੀ ਟੈਕਨੋਲੋਜੀ ਤਾਂ ਬਾਹਰਲੀ ਹੈ ਜੀ। ਹੁਣ ਇਹ ਦੇਖ ਲਓ, ਪੰਜਾਹ ਸਾਲ ਪੁਰਾਣਾ ਮੋਟਰਸਾਈਕਲ ਹੈ, ਫਿਰ ਵੀ ਇਹਦੇ 'ਚ ਟੈਕਨੋਲੋਜੀ, ਇਹਦੇ 'ਚ ਫੰਕਸ਼ਨ ਇਹੋ ਜਿਹੇ ਨੇ ਵੀ ਆਮ ਬੰਦੇ ਤੋਂ ਤਾਂ ਇਹ ਚੱਲਦਾ ਹੀ ਨਹੀਂ ਹੈਗਾ ਜੀ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹ ਇਹਨੂੰ ਚੱਲ ਸਟਾਰਟ ਹੀ ਨਹੀਂ ਕਰ ਸਕਦੇ।
ਬਾਈ, ਇਹਦੀ ਇੱਕ ਚਾਬੀ ਤੁਸੀਂ ਦਿਖਾ ਰਹੇ ਸੀਗੇ, ਕੀ ਚਾਬੀ ਦੀ ਕੀ ਖਾਸੀਅਤ ਹੈ ਬਾਈ?
ਇਹਦੇ ਚਾਬੀ 'ਚ ਸਾਰਾ ਕੁਛ ਹੈ ਜੀ। ਆਹ ਦੇਖੋ, ਇਹਦੇ ਕੋਈ ਉਰੇ ਹਾਰਨ ਨਹੀਂ ਹੈਗਾ, ਕੋਈ ਇਹਦੇ ਸੁੱਚ ਨਹੀਂ ਹੈਗੀ ਆਪਣਾ ਲਾਈਟ ਵਾਲੀ।
ਹੂੰ ਹੂੰ
ਇਹ ਚਾਬੀ 'ਤੇ ਹੀ ਹੈ ਜੀ ਸਾਰਾ।
ਅੱਛਾ।
ਆ ਇੱਥੇ ਸਟਾਰਟ ਹੋਊਗਾ, ਇੱਥੇ ਇਹਦਾ ਸਾਰੀਆਂ ਲਾਈਟਾਂ ਲੂਟਾਂ ਚੱਲ ਪੈਣਗੀਆਂ। ਇੱਥੇ ਫੋਰ 'ਤੇ ਜਾ ਕੇ ਫਿਰ ਇਹ ਵਨ ਟੂ ਥ੍ਰੀ ਫੋਰ ਹੈ ਜੀ ਇਹਤੇ ਫੰਕਸ਼ਨ।
ਅੱਛਾ।
ਵਨ 'ਤੇ ਸਟਾਰਟ ਹੋਊਗਾ ਜੀ, ਟੂ 'ਤੇ ਇਹਦਾ ਸਾਰੀਆਂ ਲਾਈਟਾਂ ਚੱਲ ਪੈਣਗੀਆਂ, ਥ੍ਰੀ 'ਤੇ ਜਾ ਕੇ ਬੰਦ ਹੋ ਜਾਊਗਾ ਇਹ।
ਅੱਛਾ ਜੀ।
ਇਹਦਾ ਚਾਬੀ 'ਚ ਹੈ ਸਾਰਾ ਸਿਸਟਮ। ਫਿਰ ਇਹਦਾ ਕਿੱਕ ਦੇ ਵਿੱਚ ਹੈ, ਇਹੀ ਕਿੱਕ ਹੈ, ਇਹੀ ਗੇਅਰ ਹੈ, ਇਹੀ ਕਲੱਚ ਹੈ।
ਇਹੀ
ਡਬਲ ਕਲੱਚ ਮੋਟਰਸਾਈਕਲ ਹੈ ਇਹ। ਹੱਥ 'ਚ ਵੀ ਕਲੱਚ ਹੈ ਇਹਦੇ, ਪੈਰ 'ਚ ਵੀ ਕਲੱਚ ਹੈ। ਜਿੰਨਾ ਚਿਰ ਤੁਸੀਂ ਇਹਨੂੰ ਨਿਊਟਰਲ ਨਹੀਂ ਕਰਦੇ ਗੇ, ਉਨਾ ਚਿਰ ਇਹ ਚੱਲਦਾ ਨਹੀਂ ਹੈਗਾ।
ਅੱਛਾ। ਸਾਡੇ ਦਰਸ਼ਕਾਂ ਨੂੰ ਇੱਕ ਵਾਰ ਸਟਾਰਟ ਕਰਕੇ ਦਿਖਾਓਗੇ ਬਾਈ ਜੀ?
ਹਾਂਜੀ, ਆਹ ਚੋਕ ਹੈ ਜੀ ਇਹਦੀ, ਥੋੜ੍ਹੀ ਜਿਹੀ ਲਾਉਣੀ ਪੈਂਦੀ ਹੈ ਇੱਕ ਦੋ ਮਿੰਟ ਬਾਅਦ।
ਵਾਸਤੇ ਜੀ। ਫਿਰ ਇਹਨੂੰ ਕਿੱਕ ਨੂੰ ਅੰਦਰ ਪੁਸ਼ ਕਰਕੇ ਨਾ ਜੀ, ਅੰਦਰ ਜਦੋਂ ਦੱਬਾਂਗੇ ਜੀ ਇਸ ਤਰ੍ਹਾਂ, ਫਿਰ ਇਹ ਬਾਹਰ ਆਊ ਜੀ, ਆਉਂਦੀ ਨਹੀਂ।
ਹਾਂ, ਅੱਛਾ, ਨਹੀਂ ਬਾਹਰ ਨਹੀਂ ਆਣੀ।
ਫਿਰ ਇਹਦਾ ਪ੍ਰੈਸ਼ਰ ਬਣਾਉਣਾ ਪੈਂਦਾ ਜੀ ਇਸ ਤਰ੍ਹਾਂ, ਫਿਰ ਇਹ ਸਟਾਰਟ ਹੁੰਦਾ ਜੀ।
ਹਾਂ
ਆਹ ਦੇਖੋ ਜੀ, ਹੁਣ ਆਹ ਗੇਅਰ ਪੈ ਗਿਆ। ਆ ਇਹਨੂੰ ਇਹਨੂੰ ਛੱਡਾਂਗੇ ਫਿਰ ਚੱਲੂ ਇਹ, ਇਹਦੀ ਲੋੜ ਨਹੀਂ ਹੈਗੀ,
ਹਾਂ, ਇਹ ਪੈਰ ਨਾਲ ਹੀ ਕਲੱਚ ਹੈ।
ਪੈਰ 'ਚ ਹੈ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਾਈ ਨੇ ਜਿਹੜਾ ਮੋਟਰਸਾਈਕਲ ਸਟਾਰਟ ਕਰ ਦਿੱਤਾ ਹੈ ਤੇ ਦੂਜੇ ਪਾਸੇ ਇਸਨੇ ਇੱਕ ਵਾਰ ਫਿਰ ਇਹਨੇ ਚਲਾਇਆ ਅਤੇ ਕਲੱਚ ਇਹਨੇ ਦੱਬਿਆ ਤੇ ਦੇਖ ਸਕਦੇ ਹੋ ਕਿ ਪਹਿਲੀ ਕਿੱਕ ਤੇ ਸਟਾਰਟ ਹੈ। ਜੇ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਇਸ ਦਾ ਆਖਣਾ ਹੈ ਕਿ ਜਿਹੜੇ ਅੱਜ ਦੇ ਨਵੇਂ ਮੋਟਰਸਾਈਕਲ ਆ, ਉਹਨਾਂ ਤੋਂ ਕਿਤੇ ਵਧੀਆ ਕੁਆਲਿਟੀ ਅਤੇ ਕਈ ਇਹਦੇ ਵਿੱਚ ਨਵੇਂ ਫੰਕਸ਼ਨ ਹਨ ਜਿਹੜੇ ਅੱਜ ਦੇ ਨਵੇਂ ਮੋਟਰਸਾਈਕਲਾਂ ਦੇ ਵਿੱਚ ਨਹੀਂ ਆ। ਇਸ ਵੀਰ ਨੇ ਆਖਿਆ ਹੈ ਕਿ ਜਦੋਂ ਕਈ ਵਾਰ ਇਹਦੇ ਕੋਲੇ ਪੰਜਾਬੀ ਇੰਡਸਟਰੀ ਤੋਂ ਵੀ ਲੋਕ ਆਉਂਦੇ ਜੇ ਆਉਂਦੇ ਹਨ ਤੇ ਉਹ ਆਖਦੇ ਹਨ ਸਾਨੂੰ ਆਪਣਾ ਜਿਹੜਾ ਮੋਟਰਸਾਈਕਲ ਹੈ ਕਿਰਾਏ ਉੱਤੇ ਦੇ ਦੇ, ਪਰ ਇਸ ਦਾ ਆਖਣਾ ਹੈ ਕਿ ਮੈਂ ਇਹ ਚੀਜ਼ਾਂ ਜਿਹੜੀਆਂ ਮੇਰੀਆਂ ਅਣਮੁੱਲੀਆਂ ਚੀਜ਼ਾਂ ਨੇ, ਮੇਰੇ ਬਾਪ ਦਾਦਾ ਦੀਆਂ ਨਿਸ਼ਾਨੀਆਂ ਨੇ। ਉਸ ਤੋਂ ਬਾਅਦ ਵੀਰ ਨੇ ਇੱਕ rajdut, ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ, ਵੀਰ ਨੇ ਮੋਟਰਸਾਈਕਲ ਇਹਦੇ ਫਾਦਰ ਸਾਹਿਬ ਨੇ ਲਿਆ ਸੀ, ਇਹਨਾਂ ਦਾ ਆਖਣਾ ਦੁੱਧ ਦਾ ਕੰਮ ਸੀਗਾ। ਉਸ ਤੋਂ ਬਾਅਦ ਤੁਹਾਨੂੰ ਦੱਸਣਾ ਚਾਹਾਂਗੇ ਜਿਹੜੇ ਮੋਟਰਸਾਈਕਲ ਹੈ ਐਜ਼ it ਹੀ ਜਿਹੜੀ ਰੀਜਨਲ ਕੰਪਨੀ ਦੇ ਵੱਲੋਂ ਇਹ ਇਹ ਸਮਾਨ ਲੱਗਿਆ ਸੀ, ਉਹੀ ਸਮਾਨ ਇਹਦੇ ਹੁਣ ਤੱਕ ਚੱਲ ਰਿਹਾ। ਇੰਡੀਕੇਟਰਾਂ ਤੱਕ ਵੀ ਬਾਈ ਕਹਿੰਦਾ ਹੈ ਕਿ ਜਿਹੜੇ ਉਹ ਓਰੀਜਨਲ ਕੰਪਨੀ ਦੀ ਲੱਗਿਆ। ਇਸ ਬਾਰੇ ਵੀ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਕਿਹੜਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਇੱਕ ਹੈ ਜੀ।
ਅੱਛਾ ਜੀ।
ਇਹ ਓਰੀਜਨਲ ਹੈ ਸਾਰਾ, ਇੰਡੀਕੇਟਰ ਵੀ ਨਾਲ ਦੇ ਨੇ ਜੀ ਕੰਪਨੀ ਵੱਲੋਂ, ਆਹ ਲਾਈਟ ਵੀ ਨਾਲ ਦੀ ਹੈ ਜੀ, ਮਰਕਾਟ ਵੀ ਜੀ, ਇਹਦਾ ਪੇਂਟ ਵੀ ਨਾਲ ਦਾ ਜੀ, ਸ਼ੀਟ ਵੀ ਨਾਲ ਦੀ ਹੈ।
ਹਾਂ ਹਾਂ,
ਸ਼ੌਕਰ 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 ਚੇਂਜ ਨੇ ਇਕੱਲੇ ਪਿਛਲੇ ਕੰਪਨੀ ਵੱਲੋਂ ਆਇਆ ਜਿਵੇਂ, ਉਹ ਵੀ ਦੁੱਧ ਦਾ ਕੰਮ ਕਰਕੇ ਹੈਵੀ ਪਾਏ ਹੋਏ ਨੇਗੇ।
ਅੱਛਾ, ਸੀਟ ਕਵਰ ਵੀ। ਹਾਂ, ਅੱਛਾ ਜੀ,
ਨਹੀਂ ਇਹਦੇ ਨਾਲ ਦੇ ਇਹਦੇ ਨਾਲ ਦੇ ਆਉਂਦੇ ਨੇ, ਉਹ ਥੋੜ੍ਹੇ ਜਿਹੇ ਹਾਈ ਉਹ ਹੁੰਦੇ ਨੇ, ਹਲਕੇ ਹੁੰਦੇ ਨੇ ਜੀ।
ਹਲਕੇ ਹੋ ਜਾਂਦੇ ਨੇ। ਅੱਛਾ ਜੀ। ਤੇ ਇੱਕ ਸਕੂਟਰ ਵੀ ਵੇਖ ਰਹੇ ਸੀ ਕਿ ਸਕੂਟਰ ਖੜਾ ਉਹ ਉਹ
ਹਾਂ, ਉਹ ਚੱਲਦਾ ਜੀ, ਉਹ ਅਸੀਂ ਚੱਲਦਾ ਹੀ ਲਿਆ ਸੀਗਾ ਫਿਰ ਹਾਲ, ਪਰ ਉਹ ਚੱਲਦਾ ਜੀ ਪੂਰਾ ਵਧੀਆ ਤਿਆਰ ਹੋਇਆ।
ਅੱਛਾ, ਇਹ ਆਪਾਂ ਕਹਿ ਸਕਦੇ ਹਾਂ ਕਿ ਇੱਕ ਸ਼ੌਂਕ ਪੈ ਗਿਆ ਤੁਹਾਨੂੰ ਨਾ ਫਿਰ।
ਹਾਂ ਜੀ, ਇਹਨਾਂ ਦਾ ਚਲਾਉਣ ਦਾ ਮਜ਼ਾ ਹੀ ਅਲੱਗ ਹੈ ਜੀ ਇਹਨਾਂ ਦਾ।
ਹਾਂ,
ਹੁਣ ਆਹ ਮੋਟਰਸਾਈਕਲ ਦੇਖ ਲਓ ਜੀ ਤੁਸੀਂ, ਇਹ ਬਾਹਰ ਦੀ ਟੈਕਨੋਲੋਜੀ ਹੈ, ਇਹਦੀਆਂ ਹੱਬਾਂ ਸੇਮ ਨੇ ਜੀ।
ਹੂੰ ਹੂੰ
ਇਹ ਮੂਹਰਲਾ ਚੱਕਾ ਪਿੱਛੇ ਲਾ ਲਓ, ਪਿਛਲਾ ਮੂਹਰੇ ਲਾ ਲਓ। ਇਹਦੇ ਸਟਿੱਪਣੀ ਵੀ ਆਉਂਦੀ ਸੀ, ਇੱਥੇ ਹੀ ਟਾਇਰ ਆਉਂਦਾ ਸੀਗਾ।
ਹੂੰ,
ਆਹ ਚੱਕਾ ਇਹਦਾ ਮੈਂ ਪਿੱਛੇ ਤੁਹਾਨੂੰ ਲਾ ਕੇ ਦਿਖਾ ਦਿੰਦਾ, ਪਿਛਲਾ ਚੱਕਾ ਅੱਗੇ, ਹੱਬਾਂ ਇਹਦੀਆਂ ਸੇਮ ਨੇ। ਇਹੀ ਚੱਕਾ ਮੂਹਰੇ ਪੈ ਜੂ, ਇਹੀ ਪਿੱਛੇ ਪੈ ਜੂ। ਡਬਲ ਐਗਜ਼ੌਸਟ ਨੇ, ਡਬਲ ਸਲਾਂਸਰ ਹੈ ਇਹ ਮੋਟਰਸਾਈਕਲ, ਕੰਪਨੀ ਵੱਲੋਂ ਹੀ ਡਬਲ ਸਲਾਂਸਰ ਹੈ। ਇਹਦੇ 'ਚ ਕੋਈ ਵੀ ਇੰਨੀ ਚੀਜ਼ ਵੀ ਕੋਈ ਆਪਦੇ ਕੋਲੋਂ ਲਈ, ਸਾਰਾ ਕੰਪਨੀ ਦੀ ਹੈ ਜੋ ਵੀ ਸਮਾਨ ਆ। ਪਿੱਛੋਂ ਡੰਡਾ ਵੀ ਕੰਪਨੀ ਦੀ ਲਾਇਆ ਹੋਇਆ ਜੀ, ਆਹ ਏਜੰਸੀ ਵੱਲੋਂ ਹੀ ਆਇਆ ਹੋਇਆ ਇਹ
ਅੱਛਾ ਜੀ। ਹੂੰ, ਆਪਾਂ ਕਹਿ ਸਕਦੇ ਹਾਂ ਕਿ ਸਾਰਾ ਜਿਹੜਾ ਮੋਟਰਸਾਈਕਲ ਹੈ ਮਤਲਬ ਕਿ ਉਹ ਐਜ਼ it company ਵਾਲਾ ਹੀ ਹੈ, ਜਿਵੇਂ ਕੋਈ
ਸਾਰਾ ਕੁਝ ਕੰਪਨੀ ਦਾ ਜੀ, ਸਿਰਫ ਕੱਲਾ ਸਟੀਕਰ ਮੈਂ ਲਾਇਆ ਜੀ। ਆ ਵੀ ਸਿੱਧੂ ਮੂਸੇ ਵਾਲੇ ਦਾ ਇਹ ਜ਼ਰੂਰ ਲੱਗਿਆ ਹੋਇਆ ਹੈਗਾ ਇੱਕ।
ਫੈਨ ਹੋਏ ਦੇ।
ਹਾਂ ਜੀ, ਪੂਰੇ ਜੀ ਪੂਰੇ।
ਅੱਛਾ,
ਬਾਕੀ ਸਾਰਾ ਕੰਪਨੀ ਦਾ ਸਮਾਨ ਹੈ ਜੋ ਇਹਦੇ ਲੱਗਾ, ਸਾਰਾ ਓਰੀਜਨਲ ਸਮਾਨ ਪਾਇਆ ਇਹਦੇ 'ਚ ਬਾਹਰੋਂ ਲਿਆ ਕੇ। ਚੈਕੋਸਲੋਵਾਕੀਆ ਤੋਂ ਵੀ ਇਹਦਾ ਕਾਰਬੋਰੇਟਰ ਮੰਗਾਇਆ ਹੈਗਾ।
ਅੱਛਾ ਜੀ।
ਕਈ ਚੀਜ਼ਾਂ ਅੰਦਰਲੀਆਂ ਜਿਵੇਂ ਇੰਜਣ ਦੇ ਵਿੱਚ ਹੁੰਦੀਆਂ ਨੇ, ਉਹ ਵੀ ਬਾਹਰੋਂ ਇੰਪੋਰਟ ਕਰਕੇ ਇਹਦੇ 'ਚ ਪਵਾਈਆਂ ਨੇ ਜੀ। ਕਈ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ ਜੀ।
ਅੱਛਾ ਜੀ। ਜੇ ਬਾਈ ਜੀ ਆਪਾਂ ਦੂਜੇ ਪਾਸੇ ਗੱਲ ਕਰੀਏ।
ਆ ਬੱਚਿਆਂ ਨੂੰ ਵੀ ਸ਼ੌਂਕ ਹੈ ਜੀ ਪੂਰਾ ਜੀ।
ਅੱਛਾ ਜੀ, ਬੱਚਿਆਂ ਨਾਲ ਵੀ ਗੱਲ ਕਰਦੇ ਆ।
ਇਹ ਕੱਪੜਾ ਮਾਰਦੇ ਨੇ, ਕਹਿੰਦੇ ਨੇ ਚਲਾਓ, ਗੇੜੀ ਦਵਾ ਕੇ ਲਿਆਓ ਮੈਨੂੰ।
ਅੱਛਾ,
ਜਿਵੇਂ ਛੁੱਟੀ ਹੁੰਦੀ ਹੈ, ਕਹਿੰਦੇ ਨੇ ਅਸੀਂ ਕਿਤੇ ਨਹੀਂ ਜਾਣਾ ਘੁੰਮਣ ਫਿਰਨ, ਸਾਨੂੰ ਇਹਦੇ ਤੇ ਝੂਟੀ ਦਵਾ ਦਿਓ, ਘੁਮਾ ਦਿਓ।
ਹਾਂ। ਕੀ ਨਾਮ ਬੇਟਾ?
ਮਨਜੀਤ ਸਿੰਘ।
ਮਨਜੀਤ, ਕਿਸ ਤਰ੍ਹਾਂ ਹੈ ਕਿ ਜਿਵੇਂ ਤੁਹਾਡੇ ਦਾਦਾ ਜੀ ਪੜਦਾਦਾ ਜੀ ਦੇ ਜਿਹੜੇ ਤੁਹਾਡੇ ਪਾਪਾ ਨੇ ਚੀਜ਼ ਸਾਂਭ ਕੇ ਰੱਖੀ ਹੈ ਮੋਟਰਸਾਈਕਲ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਕਿ ਜਦੋਂ ਤੁਸੀਂ ਇਹ ਤੇ ਬੈਠਦੇ ਹੋ?
ਬਹੁਤ ਵਧੀਆ ਲੱਗਦਾ ਜੀ।
ਹੂੰ। ਗੇੜੇ ਕੱਟਣ ਜਾਂਦੇ ਫਿਰ ਪਾਪਾ ਗੇੜਾ ਕਟਾਉਂਦੇ ਨੇ?
ਹਾਂਜੀ, ਕਢਾਉਂਦੇ ਨੇ ਜੀ ਰੋਜ਼।
ਅੱਛਾ।
ਆਹ ਕੁੜੀ ਚਲਾ ਲੈਂਦੀ ਹੈ ਜੀ।
ਕੀ ਨਾਮ ਬੇਟੀ?
ਪ੍ਰਭਜੋਤ ਕੌਰ।
ਪ੍ਰਭਜੋਤ, ਜਦੋਂ ਤੁਸੀਂ ਇੱਥੇ ਗੇੜਾ ਲਗਾਉਣ ਜਾਂਦੇ ਹੋ ਮੋਟਰਸਾਈਕਲ ਤੇ, ਕਿਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ?
ਮੈਨੂੰ ਇੱਦਾਂ ਲੱਗਦਾ ਜਦੋਂ ਮੈਂ ਇੱਥੇ ਬਹਿੰਦੀ ਹਾਂ ਵੀ ਜਿਵੇਂ ਮੈਂ ਆਪਦੇ ਦਾਦਾ ਪੜਦਾਦਾ ਦੀ ਗੋਦੀ ਵਿੱਚ ਬੈਠੀ ਹਾਂ।
ਹਾਂ, ਫਿਰ ਕਿੱਥੇ ਘੁੰਮਣ ਜਾਂਦੇ ਹੋ?
ਅਸੀਂ ਇੱਥੇ ਵਗ ਜਾਂਦੇ ਹਾਂ, ਇੱਥੇ ਇੱਕ ਗਰਾਊਂਡ ਆ, ਉੱਧਰ ਵੀ ਵਗ ਜਾਂਦੇ ਹਾਂ ਅਸੀਂ ਘੁੰਮਣ। ਫਿਰ ਮੇਰਾ ਡੈਡੀ ਕਹਿ ਦਿੰਦੇ ਨੇ ਵੀ ਇਹਨੂੰ ਚਲਾ ਕੇ ਦੇਖ, ਮੈਂ ਫਿਰ ਮੈਂ ਇਹਨੂੰ ਚਲਾਉਂਦੀ ਹਾਂ।
ਤੈਨੂੰ ਆਂਦਾ ਚਲਾਉਣਾ?
ਹੂੰ।
Very good. ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਵੀ ਇੱਕ ਖੁਸ਼ੀ ਦੇਖਣ ਨੂੰ ਮਿਲਦੀ ਹੈ ਜਦੋਂ ਇਹਨਾਂ ਦਾ ਆਖਣਾ ਹੈ ਕਿ ਜਦੋਂ ਅਸੀਂ ਇਸ ਮੋਟਰਸਾਈਕਲ ਦੇ ਉੱਤੇ ਬੈਠਦੇ ਹਾਂ, ਇਸ ਇੰਝ ਲੱਗਦਾ ਹੈ ਕਿ ਜਿਸ ਤਰ੍ਹਾਂ ਅਸੀਂ ਆਪਣੇ ਬਜ਼ੁਰਗਾਂ ਦੀ ਗੋਦੀ ਦੇ ਵਿੱਚ ਬੈਠੇ ਹੋਈਏ, ਆਸ਼ੀਰਵਾਦ ਲੈਂਦੇ ਰਹੀਏ। ਤੇ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਵਿਖਾਉਣ ਲੱਗੇ ਹਾਂ ਮੋਟਰਸਾਈਕਲਾਂ ਦੀਆਂ, ਜਿਹੜੇ ਬਾਈ ਨੇ ਆਪਣੀ ਜਾਨ ਤੋਂ ਪਿਆਰਾ ਦੋਹੇ ਜਿਹੜੇ ਮੋਟਰਸਾਈਕਲਾਂ ਸਾਂਭ ਕੇ ਰੱਖੇ ਹੋਏ ਨੇ। ਇੱਕ ਮੋਟਰਸਾਈਕਲ ਘੱਟੋ ਘੱਟ ਪੰਜਾਹ ਸਾਲ ਪੁਰਾਣਾ ਹੈ ਤੇ ਇੱਕ ਵੀਹ ਪੱਚੀ ਸਾਲ ਪੁਰਾਣਾ ਮੋਟਰਸਾਈਕਲ ਹੈ। ਇਹੋ ਜਿਹੀਆਂ ਹੀ ਸਟੋਰੀਆਂ ਤੁਹਾਨੂੰ ਹੋਰ ਵੀ ਵਿਖਾਉਂਦੇ ਰਵਾਂਗੇ। ਤੁਸੀਂ ਜੁੜੇ ਰਹੋ ਪੰਜਾਬੀ ਲਾਈਵ ਟੀਵੀ ਨਾਲ। ਮੈਂ ਸੰਗਰੂਰ ਤੋਂ ਰਵੀ ਸ਼ਰਮਾ।